ਥੋੜ੍ਹੇ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ ਤੇ ਤੇ ਫੋਨ ਬਹੁਤ ਆ ਰਹੇ ਨੇ ਉੱਧਰੋਂ ਆਪਾਂ ਨੂੰ ਨਗਰ ਬੰਡਾਲੇ ਤੋਂ ਤੇ ਜਿਹੜੇ ਕਾਲੇ ਕੇ ਠਾਰ ਜਿਹੜੇ ਕੋਟ ਬੁੱਢੇ ਦੇ ਨੇੜਿਓਂ, ਕਿ ਤੁਸੀਂ ਭਾਈ ਸਾਹਿਬ ਕਦੋਂ ਪਹੁੰਚੋਗੇ ਸਾਡੇ ਕੋਲ। ਤੇ ਸੋ ਉਹਨਾਂ ਵੀਰਾਂ ਦੇ ਫੋਨ ਆ ਰਹੇ ਜਿਨ੍ਹਾਂ ਨੇ ਸੇਵਾ ਕਰਨੀ ਆ, ਤੇ ਉਹਨਾਂ ਨੂੰ ਬੇਨਤੀ ਹੈ ਕਿ ਆਪਣੇ ਨਾਲ ਦਾ ਨਗਰ ਆ ਮਲੀਆ ਨਗਰ, ਤੇ ਉੱਥੋਂ ਸਾਡੇ ਵੀਰ ਰਾਜੇ ਵੀਰੇ ਹੋਣੀ ਚੱਲੇ ਆ ਕੱਲ੍ਹ ਨੂੰ ਉੱਥੇ ਸੇਵਾ ਕਰਨ ਵਾਸਤੇ। ਤੇ ਜੇਕਰ ਕਿਸੇ ਵੀਰ ਨੇ ਸੇਵਾ ਕਰਨੀ ਹੋਵੇ ਜਾਂ ਸੇਵਾ ਭੇਜਣੀ ਹੋਵੇ ਤੇ ਸੋ ਉਹਨਾਂ ਦਾ ਨੰਬਰ ਮੈਂ ਤੁਹਾਨੂੰ ਦੇ ਦਿੰਦਾ ਜੀ, ਉਹਨਾਂ ਨਾਲ ਤੁਸੀਂ ਕਰ ਲਿਓ। ਤੇ ਫਿਲਹਾਲ ਥੋੜ੍ਹੇ ਦਿਨ ਵਾਸਤੇ ਆਪਾਂ ਜਿਹੜੇ ਆ ਰੋਕ ਕੇ ਚੱਲਾਂਗੇ, ਕਿਉਂਕਿ ਇੱਕ ਤਾਂ ਪਾਣੀ ਜਿਹੜਾ ਉਤਰ ਜਾਊਗਾ, ਤੇ ਕਿਉਂਕਿ ਹੁਣ ਪਾਣੀ ਆ, ਪਾਣੀ ਦੇ ਵਿੱਚ ਜਿਹੜਾ ਹੁਣ ਤਾਂ ਸਾਰੇ ਜਿੰਨੇ ਵੀ ਆ ਸੇਵਾਦਾਰ ਉਹ ਪਹੁੰਚੀ ਜਾ ਰਹੇ, ਪਹੁੰਚੀ ਜਾ ਰਹੇ। ਤੇ ਪਰ ਕੁਝ ਕੁ ਦਿਨਾਂ ਬਾਅਦ ਜਿਹੜੇ ਆ ਉਹ ਸੇਵਾਦਾਰ ਉੱਥੇ ਬਹੁਤ ਘੱਟ ਮਿਲਣੇ ਨੇ। ਇਸ ਕਰਕੇ ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਤੁਹਾਡੀ ਸੇਵਾ ਜਿਹੜੀ ਉੱਥੇ ਲਵਾਵਾਂਗੇ। ਤੇ ਧੰਨਵਾਦ ਹੈ ਤੁਹਾਡਾ। ਤੇ ਫਿਲਹਾਲ ਉੱਧਰੋਂ ਵੀ ਅਜੇ ਆ ਰਿਹਾ ਕਿ ਅਜੇ ਜਿਹੜੀ ਆ ਉਹ ਖਾਣ ਪੀਣ ਵਾਸਤੇ ਜਿਹੜੀਆਂ ਰਸਦਾਂ ਪਹੁੰਚ ਰਹੀਆਂ ਨੇ, ਤੇ ਪਰ ਫਿਰ ਵੀ ਸਾਨੂੰ ਜਿਹੜੀ ਆ ਉਹ ਪਾਣੀ ਉਤਰਨ ਤੋਂ ਬਾਅਦ 'ਚ ਜਿਹੜੇ ਉਹ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਪੈਣੀ ਆ। ਤੇ ਸੋ ਜਿਨ੍ਹਾਂ ਵੀਰਾਂ ਨੇ ਸੇਵਾ ਕਰਨੀ ਹੋਈ, ਜ਼ਰੂਰ ਆਪਾਂ ਉਹਨਾਂ ਨੂੰ ਦੱਸਾਂਗੇ ਜੀ। ਸੋ ਧੰਨਵਾਦ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।